ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਦਿਖਾਉਣਾ ਜੀ ਬਿਨਾਂ ਰੇਹਾਂ ਸਪਰੇਹਾਂ ਵਾਲੀ ਬਾਸਮਤੀ ਜੀਰੀ, ਪਰ ਮੈਨੂੰ ਯਕੀਨ ਨਹੀਂ ਹੋ ਰਿਹਾ ਵੀ ਇਹ ਬਿਨਾਂ ਰੇਹ ਸਪਰੇਅ ਤੋਂ ਹੋਈ ਹੋਣੀ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਆ। ਬਾਈ ਜੀ, ਆਪਣੀ ਇਹ ਜੀਰੀ ਜੀ?
ਹਾਂਜੀ ਹਾਂ, ਆਪਣੀ ਅਹਿਮਦਾਬਾਦ ਜੀ।
ਬਾਈ ਮੈਂ ਵਿੱਚ ਸੁਣਿਆ ਲੋਕਾਂ ਤੋਂ, ਕਹਿੰਦੇ ਵੀ ਇਹ 'ਚ ਤੁਸੀਂ ਕੋਈ ਰੇਹ ਸਪਰੇਅ ਨਹੀਂ ਪਾਉਂਦੇ।
ਨਾ ਜੀ, ਇਹ 'ਚ ਕੋਈ ਰੇਹ ਸਪਰੇ ਨਹੀਂ ਪਾਉਂਦੇ ਜੀ ਬਿਲਕੁਲ।
ਬਾਈ ਯਕੀਨ ਨਹੀਂ ਹੁੰਦਾ ਯਾਰ,
ਯਕੀਨ ਤੁਹਾਨੂੰ ਫਿਰ ਕਿਵੇਂ ਦਵਾਈਏ?
ਬਿਨਾਂ ਰੇਹ ਸਪਰੇਅ ਤਾਂ ਹੁੰਦੀ ਓ ਨਹੀਂ।
ਫਿਰ ਤੁਹਾਡੇ ਸਾਹਮਣੇ ਖੜੀ ਹੈ, ਬਿਨਾਂ ਰੇਹ ਸਪਰੇ ਵਾਲੀ ਹੈ ਬਾਈ ਜੀ।
ਅੱਛਾ, ਤਾਂ ਹੀ ਬਾਈ ਦਾ ਕੱਦ ਕੁਛ ਵੀ ਨਹੀਂ ਹੈਗਾ।
ਦੇਖੋ। ਹਾਂ,
ਬਾਈ ਚੱਲ ਮੈਂ ਤੁਹਾਡੀ ਗੱਲ ਨਾਲ ਮੰਨ ਗਿਆ ਵੀ ਤੁਸੀਂ ਕਹਿੰਦੇ ਹੋ ਰੇਹ ਸਪਰੇਅ ਇਸ ਵਾਰ ਨਹੀਂ ਪਾਇਆ, ਪਿਛਲੇ ਸਾਲ ਤਾਂ ਪਾਇਆ ਹੋਣਾ।
ਪਿਛਲੇ ਪੰਜ ਸਾਲ ਤੋਂ ਪੰਜਵੀਂ ਵਾਰੀ ਦੀ ਜੀਰੀ ਹੈ ਇਹ ਜੀ।
ਪੰਜਵੀਂ ਵਾਰ ਦੀ ਬਾਈ?
ਪੰਜਵੀਂ, ਹਾਂ, ਪੰਜ ਸਾਲ ਹੋ ਗਏ। ਪਿਛਲੇ ਪੰਜ ਸਾਲ ਤੋਂ ਨਾ ਕੋਈ ਰੇਹ ਨਾ ਕੋਈ ਸਪਰੇ, ਬਿਲਕੁਲ ਉਹ ਨਹੀਂ ਕੀਤਾ ਹੋਇਆ।
ਬਾਈ ਬਾਈ ਤਾਂ ਚਾਰ ਚਾਰ ਵਾਲੇ ਨੇ ਸਾਰੇ ਤਾਂ ਹੀ।
ਦੇਸੀ ਚੀਜ਼ਾਂ ਹੀ ਵਰਤਦੇ ਆ ਇਹਦੇ ਵਿੱਚ ਬਸ। ਫਿਰ ਉਹ ਰੇਹ ਫਿਰ ਸਪਰੇ ਦਾ ਫਰਕ ਤਾਂ ਪੈਂਦਾ ਹੀ ਹੈ ਜੀ। ਹੌਲੀ ਹੌਲੀ ਵਾਹਣ ਨੂੰ ਜਿਹੜਾ ਨਸ਼ੇ ਤੇ ਲੱਗਿਆ ਹੋਇਆ ਉਹਨੂੰ ਹਟਾਉਣਾ ਜੇ ਤਾਂ ਟਾਈਮ ਤਾਂ ਲੱਗਦੀ ਹੈ, ਜਿਵੇਂ ਅਮਲੀ ਨੂੰ ਹਟਾਉਂਦੇ ਆ।
ਹਾਂ ਇਹ ਤਾਂ ਹਾਂ ਇਹ ਤਾਂ ਗੱਲ ਹੈਗਾ ਬਾਈ, ਮੈਨੂੰ ਯਕੀਨ ਇਹ ਨਹੀਂ ਹੁੰਦਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਪੰਜ ਸਾਲ ਹੋ ਗਏ ਵੀ ਰੇਹ ਸਪਰੇਅ 'ਚ ਕੋਈ ਪਾਇਆ ਨਹੀਂ ਹੈਗਾ, ਫਿਰ ਜੀਰੀ ਕਿਵੇਂ ਹੋ ਗਈ ਬਾਈ ਇਹ?
ਜੀ ਜੀਰੀ ਹੌਲੀ ਹੌਲੀ ਹੋਣ ਲੱਗੀ ਹੈ ਜੀ। ਰੇਤ ਪਹਿਲਾਂ ਮਾੜੀ ਹੁੰਦੀ ਰਹੀ ਦੋ ਸਾਲ ਤਿੰਨ ਸਾਲ, ਹੌਲੀ ਹੌਲੀ ਐਤਕੀ ਕੁਛ ਫਰਕ ਹੈ, ਪਰ ਨਾਲੋਂ ਹਰ ਸਾਲ ਥੋੜ੍ਹੀ ਥੋੜ੍ਹੀ ਵੱਧਦੀ ਜਾਂਦੀ ਹੈ।
ਅੱਛਾ ਅੱਛਾ ਅੱਛਾ,
ਅਗਲੇ ਸਾਲ ਨੂੰ ਹੋ ਸਕਦਾ ਤੁਹਾਨੂੰ ਜੇ ਬਿਲਕੁਲ ਵੀ ਨਾ ਫਰਕ ਫਰਕ ਲੱਗੇ।
ਇਹ ਤਾਂ ਗੱਲ ਹੈਗੀ ਵੀ ਖੁਰਾਕ
ਪਿਛਲੇ ਸਾਲ ਦੋ ਪਿਛਲੇ ਦੋ ਸਾਲਾਂ ਨਾਲੋਂ ਐਤਕੀ ਬਹੁਤ ਜ਼ਿਆਦਾ ਅੰਤਰ ਹੈ
ਨਹੀਂ, ਫਿਰ ਵੀ ਕੋਈ ਖੁਰਾਕ ਤਾਂ ਉਹਨੂੰ ਦਿੰਦੇ ਹੋਵੋਗੇ।
ਇਹਦੇ ਵਿੱਚ। ਇੱਕ ਤਾਂ ਜੀ ਰੂੜੀ ਦਾ ਰੇਹ ਪਾਉਂਦੇ ਹਾਂ ਅਸੀਂ,
ਉਹ ਤਾਂ ਬਾਈ ਸਾਰੀ ਪਾਉਂਦੇ ਨੇ, ਉਹ ਤਾਂ ਉਹ ਤਾਂ ਮੈਂ ਵੀ ਪਾਉਂਦਾ ਹੁੰਦਾ।
ਉਹ ਪਾਉਂਦੇ ਤੁਸੀਂ ਘੱਟ ਆਉਂਦੇ ਹੋ। ਇਹਦੇ ਵਿੱਚ ਰੂੜੀ ਦੇ ਰੇਹ ਦੀਆਂ ਪੰਜ ਟਰਾਲੀਆਂ ਪਾਈਆਂ ਹੋਈਆਂ ਨੇ ਜੀ, ਕਿੱਲੇ 'ਚ ਪੰਜ ਟਰਾਲੀਆਂ ਜੀ, ਹਾਂ, ਪੂਰੀਆਂ ਫੁੱਲ ਭਰੀਆਂ ਹੋਈਆਂ।
ਅੱਛਾ ਅੱਛਾ, ਕਿੱਲੇ 'ਚ ਪੰਜ ਟਰਾਲੀਆਂ ਬਾਈ? ਅਸੀਂ ਤਾਂ ਬਾਈ ਦੋ ਕੁ ਟਰਾਲੀਆਂ ਪਾਉਂਦੇ ਆ, ਪਾਉਣੇ ਜ਼ਰੂਰ ਆ ਪਰ
ਫਿਰ ਉਹ ਜਦੋਂ ਆਪਾਂ ਕਹਿੰਦੇ ਹਾਂ ਵੀ ਕਿਸੇ ਆਮਲੀ ਤੋਂ ਨਸ਼ਾ ਛਡਾਉਣਾ ਹੈ, ਉਹਨੂੰ ਕੋਈ ਤਾਂ ਹੌਲੀ ਹੌਲੀ ਡੋਜ਼ ਦੇ ਕੇ ਬਰਾਬਰ ਲਿਆਉਣੀ ਪਊ।
ਬਾਕੀ ਬਾਈ ਜੀਰੀ ਵੀ ਵਧੀਆ। ਕਿਹੜਾ ਵੀ ਆ ਬਾਈ ਇਹ?
ਇਹ ਪੰਦਰਾਂ ਸੌ ਨੌ ਹੈ ਜੀ, ਬਾਂਸਪਤੀ ਹੈ ਜੀ।
ਅੱਛਾ, ਬਾਸਮਤੀ ਆ ਗਈ ਪੰਦਰਾਂ ਸੌ ਨੌ।
ਹਾਂ,
ਕੋਈ ਘਾਟ ਵੀ ਨਹੀਂ ਯਾਰ, ਕੋਈ ਮਾਜੂ ਦਾਣਾ ਨਹੀਂ ਹੈਗਾ ਵਿੱਚ ਇਹਦੇ, ਨਾ ਕਿਤੇ ਤੇਲਾ ਦਿਖਦਾ ਮੈਨੂੰ ਜਮੀ ਕਿਤੇ ਜੜਾਂ 'ਚ।
ਤੇਲਾ ਤੂਲਾ ਦੀ ਤਾਂ ਇਹਨੂੰ ਬਹੁਤ ਘੱਟ ਸ਼ਿਕਾਇਤ ਆਉਂਦੀ ਹੈ ਜੀ, ਕਿਉਂਕਿ ਇਹਦੇ ਵਿੱਚ ਆਪਾਂ ਜਦੋਂ ਰੇਹ ਸਪਰੇਅ ਪਾਉਂਦੇ ਆ ਉਹਦੇ ਨਾਲ ਬਾਹਲਾ ਪੱਤਾ ਸੁੱਤਾ ਬਣਦਾ, ਉੱਥੇ ਹੀ ਪੈਦਾ ਹੁੰਦਾ ਸਾਰਾ।
ਅੱਛਾ ਹਾਂ, ਇਹ ਤਾਂ ਗੱਲ ਹੈਗੀ ਆ। ਹਾਂ
ਸੁੰਡੀ ਵੀ ਹੁੰਦੀ ਹੈ ਤੇਲੇ ਦੇ ਵੀ। ਹੁਣ ਦੇਖ ਲਓ ਦੂਜੀ ਜੀਰੀ 'ਚ ਤਾਂ ਤੁਸੀਂ ਐ ਖੜੇ ਹੀ ਨਹੀਂ ਸਕਦੇ, ਬੜੇ ਨਹੀਂ ਸਕਦੇ ਕਿੱਥੇ।
ਹਾਂ, ਆਪਾਂ ਕਪੇਟਾ ਪੱਟ ਕੇ ਦੇਖ ਦਿੰਦੇ ਇੱਕ, ਆਹ ਦੇਖ ਲੈ, ਇਹ ਤਾਂ ਚਾਰੇ ਡਾਲ ਨੇ ਸਾਰੇ ਲੈ ਗਿਣਤੀ ਦੇ, ਮੈਂ ਕਹਿੰਦਾ ਦਸ ਡਾਲ ਹੈ ਨਹੀਂ
ਇਹ ਸਾਰਾ ਤੁਹਾਨੂੰ, ਹਾਂ, ਤੁਸੀਂ ਸਾਰਾ ਦੇਖ ਲਓ, ਦੇਖ ਲਓ ਤੁਹਾਨੂੰ ਇਹ 'ਚ ਤੇਲਾ ਵੀ ਨਹੀਂ ਕਿਤੇ ਦਿੰਦਾ ਹੋਣਾ, ਹੁਣ ਕੋਈ ਸੁੰਡੀ ਵੀ ਨਹੀਂ ਦਿੰਦੀ ਹੋਣੀ ਥੋੜ੍ਹਾ ਬਹੁਤਾ।
ਨਾ। ਇਹ ਤਾਂ ਬਈ ਲਾਸਟ ਪਾਣੀ ਲੱਗ ਗਿਆ ਹਨਾ ਇਹਦਾ।
ਹਾਂ, ਇਹਨੂੰ ਲਾਸਟ ਪਾਣੀ ਲੱਗ ਗਿਆ ਜੀ, ਬਸ ਹਫ਼ਤੇ ਕੁ ਤੱਕ ਵੱਢਣ ਵਾਲਾ ਹੀ ਹੋ ਜਾਊ। ਆਹ ਕਿਤੇ ਕਿਤੇ ਗੋਹ ਵਾਲੀ ਸੁੰਡੀ ਪਈ ਹੋਈ ਹੈ, ਇਹ ਵੀ ਬਾਕੀ ਦਾ ਤੁਹਾਨੂੰ ਦੱਸਦੀ ਹੋਊ, ਜੇ ਸਪਰੇਅ ਕਰੀ ਹੁੰਦੀ ਫਿਰ ਇਹ ਨਹੀਂ ਹੁੰਦੀ ਸੀ ਕਿਤੇ।
ਹੂੰ ਹਾਂ, ਇਹ ਤਾਂ ਪਾਣੀ। ਹਾਂ ਹਾਂ ਹਾਂ, ਤੇ ਬਈ ਜਿੰਨਾ ਇੱਕ ਤੁਹਾਡੇ ਕੋਲ ਮੇਲਾ ਕੀਲਾ ਹੋਣਾ ਇਹ,
ਹਾਂ, ਇਹ ਇੱਕ ਕਿੱਲਾ ਵਾਹਣ ਦਾ ਜੀ ਜਿਹੜਾ ਆਪਾਂ ਇਹ ਪੰਦਰਾਂ ਸੌ ਨੌ ਜੀ ਦਾ ਬਣਾ ਰਹੇ ਸਪਰੇਅ।
ਫਿਰ ਇਹ ਸਾਰੀ ਘਰੇ ਰੱਖਦੇ ਹੋ ਤੁਸੀਂ?
ਨਹੀਂ, ਇਹ ਕੁਛ ਰੱਖ ਲੈਣੇ, ਕੁਛ ਸੱਜਣ ਮਿੱਤਰ ਲੈ ਜਾਂਦੇ ਨੇ।
ਅੱਛਾ ਅੱਛਾ, ਲੈ ਵੀ ਦੋਸਤੋ, ਜੇ ਸੋਨੂੰ ਵੀ ਚਾਹੀਦੀ ਆ ਬਿਨਾਂ ਰੇਹ ਸਪਰੇਅ ਵਾਲੀ ਪੰਦਰਾਂ ਸੌ ਨੌ ਜੀਰੀ ਘਰੇ ਖਾਣ ਵਾਸਤੇ, ਤਾਂ ਸਕਰੀਨ ਤੇ ਮੈਂ ਨੰਬਰ ਦੇ ਰੱਖਿਆ, ਇਹ ਤੇ ਕਾਲ ਕਰੋ, ਜਿੰਨੀ ਚਾਹੇ ਤੁਹਾਨੂੰ ਮਿਲ ਜੂਗੀ।
ਹਾਂ ਜੀ ਹਾਂ।
ਤੇ ਅੱਗੇ ਬਾਈ ਤੇ ਕੀ ਬੀਜੋਗੇ ਫਿਰ ਹੁਣ, ਕਿ ਖਾਲੀ ਰੱਖੋਗੇ?
ਅੱਗੇ 'ਚ ਕਣਕ ਨਹੀਂ, ਕਣਕ ਬੀਜਾਂਗੇ ਜੀ ਇਹ 'ਚ।
ਨਹੀਂ ਕਣਕ ਵੀ ਫਿਰ ਉਹ ਵੀ ਉਹ ਵੀ ਬਈ ਉਹ ਤਾਂ ਬਈ ਫਿਰ ਹੋ ਹੀ ਨਹੀਂ ਸਕਦਾ ਵੀ ਉਹ ਬਿਨਾਂ ਰੇਹ ਸਪਰੇਅ ਤੋਂ ਰਹਿ ਜੇ ਉਹ, ਕਿਉਂ ਜਿਹੜਾ ਬੀਜ ਲਿਆਉਂਦੇ ਹੋ?
ਕਣਕ ਕਣਕ ਬੀਜਦੇ ਜੀ, ਦੇਸੀ ਕਣਕ ਦਾ ਬੀਜ ਲਿਆਉਂਦੇ ਹਾਂ ਅਸੀਂ।
ਅੱਛਾ, ਦੇਸੀ ਕਣਕ।
ਹਾਂ ਦੇਸੀ। ਹੁਣ ਪਹਿਲਾਂ ਤਾਂ ਮੈਨੂੰ ਹੌਲੀ ਹੌਲੀ ਮਤਲਬ ਜਦੋਂ ਕਿਸੇ ਕੰਮ ਦੇ ਵਿੱਚ ਆਉਂਦੇ ਹਾਂ, ਪਹਿਲਾਂ ਤਾਂ ਮੈਂ ਆਪਣੇ ਵਾਲੇ ਬੀਜ ਬੀਜਦਾ ਰਿਹਾ, ਹੁਣ ਬੰਸੀ ਗੋਲਡ ਬੀਜਦਾ ਮੈਂ ਦੋ ਸਾਲ ਤੋਂ।
ਅੱਛਾ ਅੱਛਾ ਅੱਛਾ, ਬਾਂਸਰੀ ਗੋਲਡ, ਠੀਕ ਆ ਠੀਕ ਆ।
ਹਾਂ ਜੀ ਹਾਂ,
ਤੇ ਉਹ ਵੀ ਮਹਿੰਗਾ ਹੁੰਦਾ ਹੋਣਾ ਬੀਜ ਤਾਂ ਬਈ ਫਿਰ
ਉਹ ਬੀਜ ਮੈਨੂੰ ਨੱਬੇ ਕੁ ਰੁਪਈਏ ਕਿੱਲੋ ਮਿਲਿਆ ਜੀ।
ਨੱਬੇ ਰੁਪਏ ਕਿਲੋ ਬਈ।
ਹਾਂ ਜੀ ਹਾਂ,
ਆਮ ਤਾਂ ਬਾਈ ਉਹੀ ਗੱਲ ਆ ਵੀ ਪੱਚੀ ਤੀਹ ਆਉਂਦਾ ਜੇ ਦੇਖੇ ਆਪਾਂ, ਜੇ ਥੈਲੀਆਂ ਲੈਂਦੇ ਆ ਜੇ।
ਉਹ ਫਿਰ ਫਿਰ ਇਹਦਾ ਫਰਕ ਤਾਂ ਹੈ ਜੀ ਇਹਦਾ ਚਾ।
ਫਿਰ ਉਹ ਘਰੇ ਦਾ ਵਰਤਦੇ ਹੋ ਸਾਰਾ?
ਉਹ ਘਰੇ ਵਰਤਦੇ ਜੀ, ਮਤਲਬ ਥੋੜ੍ਹਾ ਇਹ 'ਚ ਦਸ ਕੁ ਕੁਆਂਟਲ ਹੋਇਆ ਸੀ ਪਿਛਲੇ ਸਾਲ, ਚਾਰ ਪੰਜ ਕੁਆਂਟਲ ਆਪਾਂ ਨੂੰ ਲੱਗ ਜਾਂਦਾ, ਚਾਰ ਪੰਜ ਕੁਆਂਟਲ ਆਪਾਂ ਵੇਚਤਾ, ਸੱਜਣ ਮਿੱਤਰ ਲੈ ਗਏ।
ਅੱਛਾ ਅੱਛਾ, ਉਹ ਕੀ ਰੇਟ ਵੇਚਿਆ ਬਾਈ ਫਿਰ?
ਉਹ ਆਪਣੀ ਪਝੱਤਰ ਸੌ ਨੂੰ ਵਿਕੀ ਹੈ ਜੀ।
ਪਚੱਤਰ ਸੌ ਨੂੰ ਬਾਈ।
ਹਾਂ ਜੀ ਹਾਂ,
ਫਿਰ ਤਾਂ ਬਾਈ ਯਾਰ ਫਾਇਦੇ ਵਾਲਾ ਸੌਦਾ ਹੈ ਤਾਂ ਫਿਰ ਤਾਂ।
ਹਾਂ ਬਾਜ਼ਾਰ ਦੇ ਵਿੱਚ ਤਾਂ ਅੱਠ ਹਜ਼ਾਰ ਵਿਕਦੀ ਆ ਜੀ। ਇਹ ਤਾਂ ਆਪਣੇ ਮੂੰਹ ਮਲਾਜ ਵਾਲੇ ਬੰਦੇ, ਚਲੋ ਕਿਸੇ ਨਾਲ ਬਿਨਾਂ ਰੇਟ ਕਰੇ, ਆਪਾਂ ਤਾਂ ਰੇਟ ਹੀ ਨਹੀਂ ਕੀਤਾ ਅਗਲੇ ਜਿਹੜੇ ਹਿਸਾਬ ਨਾਲ ਦੋਸਤਾਂ ਮਿੱਤਰਾਂ ਤੋਂ ਹੈ ਨਾ ਰੇਟ ਨਹੀਂ ਕੀਤਾ ਜਾਂਦਾ।
ਹਾਂ ਹਾਂ ਹਾਂ, ਮੈਂ ਤਾਂ ਸੁਣਨ ਚ ਆਇਆ ਕਹਿੰਦੇ ਜਿਵੇਂ ਤੁਸੀਂ ਦੱਸਦੇ ਤੇ ਕਹਿੰਦੇ ਕੁਝ ਬੰਦੇ ਤਾਂ ਵੀ ਢੋਲ ਜੀ ਕੱਢ ਕੇ ਲੈ ਜਾਂਦੇ ਨੇ ਆਪੇ।
ਲੈ ਹਾਂ ਜੀ ਹਾਂ, ਧੱਕੇ ਨਾਲ। ਜਦੋਂ ਕਈ ਵਾਰੀ ਇਸ ਵਾਰ ਵੀ ਹੋਇਆ, ਇੱਕ ਬੰਦਾ ਵੀ ਕਹਿੰਦਾ ਵੀ ਮੈਂ ਤਾਂ ਆ ਗਿਆ ਹੁਣ, ਮੈਨੂੰ ਤਾਂ ਲਾਜ਼ਮੀ ਦੇ, ਉਹ ਜਿਹੜੀ ਮੈਂ ਰੱਖੀ ਹੋਈ ਸੀ ਉਹਦੇ ਵਿੱਚੋਂ ਵੀ ਲੈ।
ਅੱਛਾ, ਔਖਾ ਹੋ ਜਾਂਦਾ। ਉਹ ਬਾਈ ਤੁਸੀਂ ਤਾਂ ਪਾਗਲ ਬਣਾਈ ਜਾਂਦੇ ਹੋ, ਮੈਂ ਤਾਂ ਮੰਨਦੀ ਨਹੀਂ ਹੈਗਾ। ਬਿਨਾਂ ਰੇ ਸਪਰੇ ਤੋਂ ਇੰਨੀ ਕਿਵੇਂ ਹੋ ਜਾਊਗੀ ਨਾ ਤੇਲੀ ਖਾ ਜੂ।
ਨਹੀਂ ਬਾਈ ਜੀ, ਨਹੀਂ ਨਹੀਂ, ਪਾਉਣੇ ਆ ਇਹਦੇ ਵਿੱਚ ਜਿਵੇਂ ਕਿ ਨਹੀਂ ਰੇਹ ਰੇਹ ਨਹੀਂ ਪਾਉਂਦੇ ਕੋਈ, ਮਤਲਬ ਨਾ ਕੀਟਨਾਸ਼ਕ ਪਾਈਏ, ਨਾ ਕੋਈ ਯੂਰੀਆ ਪਾਈਏ, ਨਾ ਕੋਈ ਡੀ ਏ ਪੀ ਪਾਈਏ।
ਆਰੇ ਬਾਈ ਮੰਨ ਗਿਆ ਨਾ ਪਏ, ਕਹਿੰਦਾ ਪਾਉਣੇ ਆ ਕਹਿੰਦਾ
ਇਹਦੇ ਵਿੱਚ ਅਸੀਂ ਇੱਕ ਤਾਂ ਇੱਕ ਸਾਲ ਪੁਰਾਣੀਆਂ ਪਾਥੀਆਂ, ਹਾਂ ਜੀ, ਇੱਕ ਆਪਣੇ ਘਰੇ ਕਢਾਈ ਸਰ੍ਹੋਂ ਦੀ ਖਲ, ਠੀਕ ਹੈ, ਪਾਥੀਆਂ ਤੇ ਲੱਕੜਾਂ ਦੀ ਸਵਾਹ ਬਣਾਉਂਦੇ ਢਾਈ ਕਿੱਲੋ, ਢਾਈ ਕਿੱਲੋ ਹੀ ਪਾਉਂਦੇ ਇਹਦੇ ਵਿੱਚ ਆਪਣੀਆਂ ਖਲ ਸਰ੍ਹੋਂ ਦੀ ਅਤੇ ਇੱਕ ਕਿੱਲੋ ਕਲੀ, ਉਹਦਾ ਘੋਲ ਬਣਾਉਂਦੇ ਹਾਂ।
ਪਾਥੀਆਂ ਉਹ ਤਾਂ ਘਰੇ ਆਮ ਹੁੰਦੀਆਂ ਨੇ ਆਪਣੇ। ਅੱਛਾ ਅੱਛਾ ਅੱਛਾ
ਚੌਥੇ ਪੰਜਵੇਂ ਦਿਨ ਉਹਨੂੰ ਦਿਨ 'ਚ ਦੋ ਤਿੰਨ ਵਾਰੀ ਹਿਲਾਈ ਜਾਂਦਾ, ਚੌਥੇ ਪੰਜਵੇਂ ਦਿਨ ਉਹਦੀ ਸਪਰੇਅ ਕਰਦੇ ਹਾਂ ਪਾ ਕੇ। ਉਹ ਚਾਰ ਪੰਜ ਸਪਰੇਹਾਂ ਕਰੀਆਂ ਨੇ, ਉਹਦੇ ਨਾਲ ਤਾਂ ਹੁੰਦੀ ਹੈ ਜੀ ਇਹਦੀ ਗਰੋਥ।
ਅੱਛਾ, ਇਹ ਬਾਈ ਠੀਕ ਆ ਠੀਕ ਆ। ਹੂੰ ਹੂੰ ਬਾਈ ਚੱਲ ਗਰੋਥ ਮੈਂ ਮੰਨ ਗਿਆ, ਤੁਹਾਡੀ ਗੱਲ ਨਾਲ ਸਹਿਮਤ ਹਾਂ।
ਬਾਕੀ ਜਿਹੜੀਆਂ ਹੂੰ
ਹੁਣ ਜੇ ਮੈਂ ਥੱਲੇ ਗੋਹ ਵਾਲੀ ਸੁੰਡੀ ਪੈਂਦੀ ਆ, ਪਦਾਨ ਤਾਂ ਪਾਉਣੀ ਪੈਂਦੀ ਆ, ਕੌੜਾ ਪੱਤਾ ਤਾਂ ਕਰਨੀ ਆ ਇਹਦਾ।
ਕੌੜਾ ਪੱਤਾ ਕਰਨ ਵਾਸਤੇ ਜਿਹੜੇ ਆਪਣੇ ਕੁਦਰਤੀ ਦਰਖਤ ਨੇ, ਜਿਵੇਂ ਅੱਕ ਹੋ ਗਿਆ, ਨਿੰਮ ਹੋ ਗਿਆ, ਠੀਕ ਹੈ, ਰਿੰਡ ਹੋ ਗਿਆ, ਇਹ ਕੌੜੇ ਪੱਤਿਆਂ ਵਾਲੀਆਂ ਜਿੰਨੀਆਂ ਵੀ ਆਪਾਂ ਨੂੰ ਪੇਡੇ ਮਿਲਦੇ ਨੇ, ਇਹਨਾਂ ਦੇ ਪੱਤੇ ਤੋੜ ਤੋੜ ਅਸੀਂ ਇੱਕ ਡਰੰਮ ਦੇ ਵਿੱਚ ਪਾ ਦਿੰਦੇ ਹਾਂ।
ਹਾਂ ਹਾਂ, ਠੀਕ ਆ ਠੀਕ ਆ।
ਉਹ ਡਰੰਮ ਦੇ ਵਿੱਚ ਉਹਨਾਂ ਨੂੰ ਮਹੀਨਾ ਰੱਖਦੇ ਹਾਂ, ਹਿਲਾਈ ਜਾਂਦੇ ਹਾਂ, ਹਿਲਾਈ ਜਾਂਦੇ ਹਾਂ। ਜਦੋਂ ਮਤਲਬ ਉਹਦਾ ਅਰਕ ਜਿਹਾ ਨਿਕਲ ਜਾਂਦਾ ਵਿੱਚ, ਫਿਰ ਉਸ ਦੀ ਸਪਰੇਅ ਕਰਦੇ ਹਾਂ। ਉਹ ਨਾ ਫਿਰ ਇਹਨੂੰ ਗੋਹ ਵਾਲੀ ਸੁੰਡੀ ਪੈਣ ਦਿੰਦੀ ਹੈ ਛੇਤੀ ਅਤੇ ਨਾ ਹੀ ਪੱਤਾ ਲਵੇਟ ਪੈਣ ਦਿੰਦੀ ਹੈ। ਬਾਕੀ ਤੇਲਾ ਤਾਂ ਜਦੋਂ ਜਿੱਥੇ ਜ਼ਿਆਦਾ ਥੋੜ੍ਹਾ ਜਿਹਾ ਜੰਮ ਹੁੰਦਾ ਉੱਥੇ ਪੈਣ ਦੀ ਸੰਭਾਵਨਾ ਹੁੰਦੀ ਹੈ। ਦੇਖ ਲਓ ਹੁਣ ਤੁਹਾਨੂੰ ਕਿਤੇ ਤੇਲਾ ਵੀ ਨਹੀਂ ਦਿਖਦਾ ਹੈਗਾ ਵਿੱਚ।
ਹਾਂ ਹਾਂ, ਨਾ ਕਿਤੇ ਬਾਈ ਡਾਲ ਵੀ ਨਹੀਂ ਹੈਗਾ, ਉਹਦਾ ਜੰਮ ਵੀ ਘੱਟ ਆ।
ਹਾਂ, ਦੂਜੀਆਂ ਜੀਰੀਆਂ ਨੂੰ ਆਪਾਂ ਨੂੰ ਕਿੰਨੇ ਅਟੈਕ ਆਇਆ।
ਆ ਸਾਹਮਣੇ ਦੂਏ ਪਾਸੇ ਚਮਕਣ ਲੱਗੇ ਨੇ, ਮੈਂ ਕਿਹਾ ਲੱਖ ਲੱਖ ਤੋਂ ਉੱਪਰ ਪਈਆਂ ਨੇ, ਇਹ ਥੱਲੇ ਰਹਿੰਦੀ।
ਹਾਂ ਦੇਖ ਲਓ, ਨਾਲੇ ਉਹ ਜੀਰੀ ਦਾ ਪਕਾਓ ਦੇਖ ਲਓ, ਉਹਨਾਂ ਵਿੱਚ ਆਪਾਂ ਰੇਹ ਸਪਰੇਅ ਪਾਉਣ ਨਾਲੇ ਇਹ ਚੀਜ਼ਾਂ ਦੇਖ ਲਓ।
ਹੂੰ, ਇਹਦਾ ਤਾਂ ਲੈ ਕੁਛ ਵੀ ਨਹੀਂ ਹੈਗਾ। ਲਓ ਜੀ ਦੋਸਤੋ, ਜੇ ਸੋਨੂੰ ਵੀ ਚਾਹੀਦੀ ਆ ਇਹ ਪੰਦਰਾਂ ਸੌ ਨੌ ਜੀਰੀ, ਤਾਂ ਤੁਸੀਂ ਆ ਸਕਰੀਨ ਤੇ ਜਿਹੜਾ ਅਸੀਂ ਨੰਬਰ ਦਿੱਤਾ ਇਹ ਤੇ ਕੰਟੈਕਟ ਕਰ ਸਕਦੇ ਹੋ। ਜੇ ਕੋਈ ਸਲਾਹ ਲੈਣੀ ਆ ਵੀ ਕਿਵੇਂ ਆਪਾਂ ਖੇਤੀ ਸ਼ੁਰੂ ਕਰਨੀ ਆ, ਉਹ ਵੀ ਬਾਈ ਨਾਲ ਤੁਸੀਂ ਸਲਾਹ ਲੈ ਸਕਦੇ ਹੋ, ਕਿਉਂਕਿ ਇਹ ਨਹੀਂ ਹੈਗਾ ਵੀ ਇੱਕ ਸਾਲ 'ਚ ਇਹ ਕੰਮ ਹੋਊਗਾ। ਜਿਵੇਂ ਬਾਈ ਨੇ ਦੱਸਿਆ ਨਾ ਵੀ ਪੰਜ ਸਾਲ ਹੋ ਗਏ ਇਸੇ ਵਾਹਣ 'ਚ ਨਾ ਰੇਹ ਨਾ ਸਪਰੇਅ, ਕੋਈ ਪੈਸਟੀਸਾਈਡ ਨਹੀਂ ਵਰਤਿਆ ਹੈਗਾ। ਹੁਣ ਛੇਵਾਂ ਸਾਲ ਹੋਊਗਾ ਜੀ ਹਨਾ, ਪੰਜਵਾਂ ਸਾਲ ਹੋ ਗਿਆ।
ਇਹ ਪੰਜਵਾਂ ਸਾਲ ਹੋ ਗਿਆ।
ਪੰਜਵੇਂ ਸਾਲ 'ਚ ਆ ਕੇ ਦੇਖ ਲਓ ਵੀ ਬਿਨਾਂ ਰੇਹ ਸਪਰੇਅ ਤੋਂ ਖੜੀ ਆ। ਜੇ ਕੋਈ ਬੰਦਾ ਇਹ ਕਹਿੰਦਾ ਵੀ ਇਹ 'ਚ ਰੇ ਸਪਰੇ ਪਾਇਆ ਹੋਇਆ। ਬਾਈ ਕਹਿੰਦਾ ਆਪਣਾ ਚੈਲੰਜ ਆ ਕੇ ਟੈਸਟ ਕਰਾ ਲੇਦਾ, ਜੇ ਟੈਸਟ ਲਿਕੜੂ ਕੁਛ ਆਪਾਂ ਫ੍ਰੀ ਦੇਵਾਂਗੇ ਸਭ ਨੂੰ।
ਹਾਂ ਜੀ ਹਾਂ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਜ਼ਰੂਰ।
ਠੀਕ ਆ ਜੀ, ਹਨਾ?
ਹਾਂਜੀ ਹਾਂਜੀ।